ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗੇ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੁਹਾਡੇ ਲਈ ਟੌਪ ਬਰੀਡ ਦੀ ਵਹਿੜ ਲੈ ਕੇ ਆਏ ਹਾਂ। ਪਹਿਲਾ ਸੂਆ, ਤਾਜੀ ਸੂਈ ਆ ਹੁਣੇ। ਸੂਈ ਨੂੰ ਵੀਰ ਜੀ ਹੋ ਗਏ 3-4 ਘੰਟੇ। ਮਗਰ ਦੇਖ ਲਓ ਬੱਚਾ ਤੇ ਜੇਰ ਪ੍ਰੋਪਰ ਡਨ ਆ ਜੀ। ਤੇ ਪਹਿਲਾ ਸੂਆ ਸੂਈ ਆ ਬਾਈ ਜੀ, ਮੂੰਹ ਤੋਂ ਚਾਰ ਦੰਦ ਆ ਗਏ। ਕੱਦ ਕਾਠ ਚੈੱਕ ਕਰ ਲਓ। ਬਾਕੀ ਜੇ ਗੱਲ ਕਰੀਏ ਹਵਾਨੇ ਦੀ, ਹਵਾਨਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਅਡਰ ਤਿਆਰ ਕੀਤਾ ਕਰਮ ਵਾਲੀ ਨੇ। ਤੇ ਦੇਖ ਸਕਦੇ ਆ ਉਨਾ ਹੀ ਪਿੱਛੇ ਹਵਾਨਾ, ਉਨਾ ਹੀ ਅੱਗੇ ਆ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ, ਫੁੱਲ ਹਾਈਟ ਦੇ ਵਿੱਚ ਆ, ਚੈੱਕ ਕਰ ਲਓ ਬਾਈ ਜੀ। ਜੇ ਗੱਲ ਕਰੀਏ ਮਿਲਕ ਕਪੈਸਿਟੀ ਦੀ, ਇਹਦੀ ਮਾਂ ਥੱਲੇ ਮੰਨ ਕੇ ਚੱਲੋ 35 ਤੋਂ 40 ਕਿਲੋ ਦੁੱਧ ਰਿਹਾਗਾ ਤੇ ਇਹਦੇ ਤੋਂ ਆਪਾਂ ਆਸ ਕਰਦੇ ਹਾਂ ਪਹਿਲੇ ਸੂਏ 28 29 ਕਿਲੋ ਵਹਿੜ ਖੁੱਲ੍ਹਾ ਦੁੱਧ ਦਊਗੀ ਹੱਸ ਕੇ। ਲੇਵਾ ਚੈੱਕ ਕਰੋ, ਫਿਟਿੰਗ ਵਾਲਾ ਲੇਵਾ ਲੱਗਿਆ ਆ। ਦੇਖੋ, ਉਨੇ ਹੀ ਪਿੱਛੇ ਆ, ਉਨੇ ਹੀ ਅੱਗੇ ਆ। ਬਾਕੀ ਤੁਹਾਨੂੰ ਨੇੜੇ ਤੋਂ ਥਣ ਵੀ ਚੈੱਕ ਕਰਾ ਦੇਣੇ, ਦੇਖ ਸਕਦੇ ਆ ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਫੁੱਲ ਹਾਈਟ ਦੇ ਵਿੱਚ ਵਹਿੜ ਆ ਗਈ, ਪੂਰੀ ਵਧੀਆ ਫੇਸ ਬਿਊਟੀ ਚੈੱਕ ਕਰ ਲਓ। ਅਡਰ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਪਹਿਲਾ ਸੂਆ ਸੂਈ ਆ, 28 29 ਕਿਲੋ ਤੋਂ ਖੁੱਲ੍ਹਾ ਚਵਾ ਦੂਗੀ ਹੱਸ ਕੇ। ਮਗਰ ਆ ਗਿਆ ਇਹਦੇ ਬੱਚਾ, ਦੇਖ ਲਓ ਜੀ ਬੱਚਾ, ਫੇਸ ਬਿਊਟੀ ਚੈੱਕ ਕਰ ਲਓ ਤੇ ਵਾਜਬ ਰੇਟ ਦੇ ਉੱਤੇ ਆ। ਰੇਟ ਇਹਦਾ ਫੋਨ ਤੇ ਹੋਊਗਾ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਆਪਣਾ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ।